ਆਮ ਆਦਮੀ ਪਾਰਟੀ ਨੂੰ ਹਲਕਾ ਫਤਿਹਗੜ੍ਹ ਚੂੜੀਆਂ 'ਚ ਮਿਲਿਆ ਬਲ। ਪਿੰਡ ਸਨਈਆ ਦਾ ਅਕਾਲੀ ਦਲ ਦਾ ਚਾਰ ਵਾਰ ਰਹਿ ਚੁੱਕਾ ਸਰਪੰਚ ਸਟਰਬਾ ਮਸੀਹ ਆਪ 'ਚ ਹੋਇਆ ਸ਼ਾਮਲ, ਬਲਬੀਰ ਪੰਨੂ ਨੇ ਕੀਤਾ ਸਵਾਗਤ। ਹਲਕਾ ਫਤਿਹਗੜ੍ਹ ਚੂੜੀਆਂ 'ਚ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਭਾਰੀ ਬਲ ਮਿਲਿਆ ਜਦੋਂ ਪਿੰਡ ਸਨਈਆ ਦੇ ਚਾਰ ਵਾਰ ਅਕਾਲੀ ਦਲ ਦੇ ਸਰਪੰਚ ਰਹਿ ਚੁੱਕੇ ਸਟਰਬਾ ਮਸੀਹ ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ, ਜਿਨ੍ਹਾਂ ਦਾ ਬਲਬੀਰ ਸਿੰਘ ਪੰਨੂ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ ਅਤੇ ਉਹਨਾਂ ਨੇ ਕਿਹਾ ਕਿ ਸਟਰਬਾ ਮਸੀਹ ਅਤੇ ਉਸ ਦੇ ਸਾਥੀਆਂ ਨੂੰ ਆਮ ਆਦਮੀ ਪਾਰਟੀ 'ਚ ਬਣਦਾ ਮਾਨ ਸਨਮਾਨ ਦਿੱਤਾ ਜਾਵੇਗਾ।
ਪਿੰਡ ਸਨਈਏ ਦੇ ਸਾਡੇ ਭੈਣ ਭਰਾ, ਸਾਡਾ ਵੱਡਾ ਵੀਰ ਅਕਾਲੀ ਦਲ ਦੇ ਵਿੱਚ ਚਾਰ ਵਾਰੀ ਸਰਪੰਚ ਰਹੇ ਨੇ। ਅੱਜ ਬੜੀ ਮਨ ਨੂੰ ਖੁਸ਼ੀ ਹੋਈ ਹੈ, ਪਿੰਡ ਸਨਈਏ ਨੇ ਪਹਿਲੋਂ ਵੀ ਕੋਈ ਕਮੀ ਨਹੀਂ ਛੱਡੀ। ਅੱਜ ਸਾਡਾ ਭਰਾ ਤੇ ਬੰਸੀ ਜੋ ਘੱਟੋ ਘੱਟ ਚਾਲੀ ਸਾਲ ਤੋਂ ਅਕਾਲੀ ਦਲ ਪਾਰਟੀ ਦੇ ਨਾਲ ਸੀ, ਅੱਜ ਅਕਾਲੀ ਦਲ ਨੂੰ ਛੱਡ ਕੇ ਅਕਾਲੀ ਦਲ ਨੂੰ ਛੱਡ ਕੇ ਅੱਜ ਅਕਾਲੀ ਦਲ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋ ਜਾ ਰਿਹਾ ਸਾਡਾ ਭਰਾ। ਚਾਰ ਵਾਰੀ ਸਰਪੰਚ ਦਾ, ਕਿੰਨੀ ਵਾਰੀ? ਚਾਰ ਵਾਰੀ ਲਗਾਤਾਰ। ਇਹ ਬੜੀ ਵੱਡੀ ਮਾਣ ਵਾਲੀ ਗੱਲ ਹੁੰਦੀ ਹੈ ਸਰਪੰਚ ਪਿੰਡ ਦਾ, ਖਾਸ ਤੌਰ ਤੇ ਗਰੀਬ ਭਾਈਚਾਰਾ ਜਿਹੜਾ ਐਸਸੀ ਔਰ ਬੀਸੀ ਭਾਈਚਾਰੇ ਦੇ ਵਿੱਚ ਸਰਪੰਚ, ਕਿਉਂਕਿ ਕੰਮ ਬੜੇ ਹੁੰਦੇ ਨੇ, ਗਰੀਬ ਭਾਈਚਾਰੇ ਦੇ ਬੜੇ ਕੰਮ ਹੁੰਦੇ ਨੇ, ਕਰਨ ਵਾਲੇ ਭਰਾ ਨੇ ਕੀਤੇ ਹੋਣਗੇ ਤੇ ਤਾਂ ਹੀ ਭਰਾ ਚਾਰ ਵਾਰੀ ਵਾਰੀ ਕਾਮਯਾਬ ਕਾਮਯਾਬ ਹੋਇਆ। ਉਹ ਬਹੁਤ ਬਹੁਤ ਮੇਰੇ ਭਰਾ ਨੂੰ ਮੁਬਾਰਕਾਂ, ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਜਿਹੜੀ ਸਨਈਏ ਦੇ ਵਿੱਚ ਥੋੜੀ ਬਹੁਤੀ ਕਸਰ ਰਹਿ ਗਈ ਸੀ, ਸਾਡਾ ਵੀਰ ਰਮੇਸ਼, ਸਾਡਾ ਵੀਰ ਸਰਬਜੀਤ, ਕਾਫੀ ਸਮੇਂ ਤੋਂ ਉਹਨਾਂ ਨੇ ਪਾਰਟੀ ਦਾ ਝੰਡਾ ਚੁੱਕਿਆ ਇੱਥੋਂ। ਅੱਜ ਸਾਡੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ। ਅੱਜ ਮਨ ਨੂੰ ਬੜੀ ਖੁਸ਼ੀ ਹੋਈ ਹੈ। ਪਿੰਡ ਸਨਈਏ ਦੇ ਵਿੱਚ ਕਿੰਨਾ ਕੰਮ ਸੀ ਸਾਡਾ, ਸਾਰਿਆਂ ਦਾ ਸਨਈਏ ਵਾਲਿਆਂ ਦਾ ਲਾਮਾ ਲਾਤਾ ਲਾਤਾ ਨਾ। ਅਜੇ ਇੱਕ ਦੋ ਕੰਮ ਹੋਰ ਕਰਨੇ ਨੇ ਮੈਂ ਦੋਨਾਂ ਬੰਨੇ, ਇੱਕ ਤੁਹਾਨੂੰ ਟਾਈਲਾਂ ਲਾ ਕੇ ਦੇਣੀਆਂ, ਇੱਕ ਤੁਹਾਨੂੰ ਸੀਸੀਟੀਵੀ ਕੈਮਰੇ ਵੀ ਲਾ ਕੇ ਦਊਂਗਾ, ਇੱਕ ਤੁਹਾਨੂੰ ਸੋਲਰ ਲਾਈਟਾਂ ਵੀ ਲਾ ਕੇ ਦਊਂਗਾ। ਹੁਣ ਮੈਂ ਆ ਰਿਹਾ ਸੀ ਰੋਡ ਦੇ ਉੱਤੇ, ਮੈਂ ਆ ਰਿਹਾ ਸੀ, ਉਹ ਨਿੱਕੀ ਨਿੱਕੀਆਂ ਟਿੱਕੀਆਂ ਤੇ ਲਾਲ ਦੀਆਂ ਚੱਲਣ ਡੀਆਂ ਨਾ, ਕਿੰਨਾ ਸੋਹਣਾ ਲੱਗਦਾ। ਮੈਂ ਬੜੇ ਰੋਡਾਂ ਤੇ ਜਾਂਦਾ, ਠੀਕ ਹੈ, ਨੈਸ਼ਨਲ ਹਾਈਵੇ ਤੇ ਰੋਡਾਂ ਤੇ ਹੈਗੀਆਂ ਨੇ, ਪਰ ਮੈਂ ਲੋਕਲ ਰੋਡ ਤੇ ਏਦਾਂ ਦੀ ਸਜਾਵਟ ਨਹੀਂ ਜੇ ਵੇਖੀ। ਜਦੋਂ ਸਨਈਓ ਬਟਾਲਿਓ ਸੰਗਤ ਇੱਧਰ ਨੂੰ ਮੁੜਦੀ ਹੈ ਨਾ, ਸਰਪੰਚ ਸਾਹਿਬ ਭੁਲੇਖਾ ਪੈਂਦਾ ਕਿ ਨਹੀਂ ਪੈਂਦਾ? ਔਰ ਰੱਬ ਨੂੰ ਜਾਣਦੇ ਨੇ, ਭੁਲੇਖਾ ਪੈਂਦਾ ਕਿ ਨਹੀਂ ਪੈਂਦਾ?
ਹਾਂਜੀ, ਬਿਲਕੁਲ ਜੀ। ਪੈਂਦਾ ਪੈਂਦਾ।
ਭੁਲੇਖਾ ਪੈਂਦਾ,
ਬਹੁਤ ਸੁੰਦਰ ਖੂਬਸੂਰਤ ਸੜਕ ਬਣਾਈ।
ਭੁਲੇਖਾ ਪੈਂਦਾ ਕਿ ਨਹੀਂ ਪੈਂਦਾ? ਸੰਗਤ ਦੀ ਗਵਾਹੀ ਚ ਕਹਿ ਰਿਹਾ, ਪੈਂਦਾ ਕਿ ਨਹੀਂ ਪੈਂਦਾ? ਇੱਕ ਭਰਾ ਮੇਰਾ ਯਾਰ, ਜਿਗਰੀ ਯਾਰ, ਫੌਜ 'ਚ ਆ, ਅਫਸਰ ਆ ਆਰਮੀ ਚ। ਇੱਕ ਦਿਨ ਛੁੱਟੀ ਆਇਆ ਤੇ ਰਾਤ ਨੂੰ ਦੋ ਦਿਨ ਬਾਅਦ ਮੇਰੇ ਕੋਲ ਘਰ ਆਇਆ ਤੇ ਮੈਨੂੰ ਆ ਕੇ ਕਹਿੰਦਾ, ਉਹਨੂੰ ਨਹੀਂ ਸੀ ਪਤਾ ਵਿਚਾਰੇ ਨੂੰ ਆਰਮੀ 'ਚ, ਉਹਨੂੰ ਨਹੀਂ ਸੀ ਪਤਾ ਵੀ ਰੋਡ, ਇਹ ਰੋਡ ਦੀ ਸੇਵਾ ਕੀਤੀ ਹੈ ਤੁਹਾਡੇ ਭਰਾ ਨੇ, ਚਲੋ ਜਿੰਨੀ ਵੀ ਯੋਗਦਾਨ ਪਾਇਆ। ਉਹ ਮੈਨੂੰ ਕਹਿੰਦਾ, ਜਦੋਂ ਮੈਂ ਬਟਾਲਿਓ ਮੁੜਿਆ ਨਾ, ਕਹਿੰਦਾ ਜਦੋਂ ਮੈਂ ਬਟਾਲਿਓ ਮੁੜਿਆ, ਕਹਿੰਦਾ ਮੈਨੂੰ ਭੁਲੇਖਾ ਜਿਹਾ ਲੱਗਿਆ ਵੀ ਜਾਂ ਕਿਤੇ ਹੋਰ ਰੋਡ ਤੇ ਚੜ੍ਹ ਗਿਆ। ਸੱਚੀ ਸੱਚੀ ਗੱਲ ਨੇ। ਔਰ ਕਈ ਵਾਰੀ ਮੈਂ ਵੀ ਡਰਾਈਵਰ ਗੱਡੀ ਚਲਾਉਂਦੇ ਆ ਤਾਂ ਮੈਂ ਵੀ ਨਾ ਉਹਨੂੰ ਡਰਾਈਵਰ ਨੂੰ ਕਹਿੰਦਾ ਵੀ ਯਾਰ ਸਲਈਏ ਚੋਂ ਮੈਂ ਵੀ ਥੋੜਾ ਜਿਹਾ ਹੌਲੀ ਲੱਗਿਆ ਕਰ, ਬੱਚੇ ਹੁੰਦੇ ਨੇ, ਅਚਾਨਕ ਕੋਈ ਬੱਚਾ ਨਾ ਆ ਜਾਵੇ, ਪਰਿਵਾਰਾਂ ਦੇ ਘਰ ਰੋਡ ਦੇ ਉੱਤੇ ਨੇ। ਇਹਦਾ ਵੀ ਹੱਲ ਲੱਭਿਆ। ਇਹਦਾ ਹੱਲ ਕੀ ਹੈ? ਨਹੀਂ, ਬ੍ਰੇਕਰ ਨਹੀਂ ਆਪਾਂ ਬਣਾ ਸਕਦੇ, ਕਾਨੂੰਨ 'ਚ ਨਹੀਂ ਹੈਗਾ। ਇਹਦਾ ਹੱਲ ਇਹ ਹੈ, ਅਸੀਂ ਲੋਹੇ ਦੇ ਇੱਕੋ ਜਿਹੜੇ ਪੰਜਾਬ ਪੁਲਿਸ ਨੇ ਲਾਏ ਹੁੰਦੇ ਨਾ ਸਟਾਪਰ, ਅਸੀਂ ਕੋਸ਼ਿਸ਼ ਕਰਦੇ ਹਾਂ ਉਹ ਸਟਾਪਰ ਲਾਵਾਂਗੇ ਤਾਂ ਜੋ ਕਿਸੇ ਦੇ ਪਰਿਵਾਰ ਦੇ ਜੀਅ ਦਾ, ਬੱਚੇ ਦਾ, ਕਿਉਂਕਿ ਦੋਨਾਂ ਬੰਨੇ ਦੁਕਾਨਾਂ ਨੇ, ਬੱਚੇ ਛੋਟੇ ਨੇ, ਰੋਡ ਦੇ ਉੱਤੇ ਘਰ ਨੇ, ਛੋਟੇ ਛੋਟੇ ਬੱਚੇ ਮੈਂ ਦੇਖਿਆ ਰੋਡ ਦੇ ਉੱਤੇ ਹੁੰਦੇ ਨੇ, ਛੋਟੇ ਛੋਟੇ ਬੱਚੇ ਘੁੰਮਦੇ ਹੁੰਦੇ ਨੇ। ਜੇ ਕੱਲ੍ਹ ਨੂੰ ਕਿਤੇ ਕੋਈ ਹਾਦਸਾ ਜਾਂ ਬੜਾ ਦੁੱਖ ਲੱਗੂ, ਇਸ ਕਰਕੇ ਆਪਾਂ ਪਹਿਲਾਂ ਹੀ ਉਹਦਾ ਬਚਾਅ ਕਰਨਾ, ਆਪਾਂ ਹਾਦਸਾ ਨਹੀਂ ਹੋਣ ਦੇਣਾ। ਜਿਹੜੀ ਚੀਜ਼ ਸਾਨੂੰ ਦਿਖਣ ਡਈ ਹੈ ਨਾ, ਉਹਦਾ ਆਪਾਂ ਹੱਲ ਕਰਾਂਗੇ। ਮੈਂ ਅੱਜ ਤੁਹਾਨੂੰ ਗਰੰਟੀ ਦਿੰਦਾ ਸਾਰੇ ਕ੍ਰਿਸਚਨ ਭਾਈਚਾਰੇ ਦੇ ਵੀਰਾਂ ਨੂੰ, ਅੱਜ ਮੈਂ ਪਾਸਟਰ ਸਾਹਿਬਾਨਾਂ ਨੂੰ ਮਿਲਿਆ, ਇਕੱਲੇ ਇਕੱਲੇ ਪਾਸਟਰ ਨੂੰ ਮੈਂ ਵਾਅਦਾ ਕੀਤਾ, ਇਕੱਲੇ ਇਕੱਲੇ ਪਾਸਟਰ ਨੂੰ ਮੈਂ ਵਾਅਦਾ ਕੀਤਾ ਹੈ। ਕ੍ਰਿਸਚਨ ਭਾਈਚਾਰੇ ਦੇ ਵੀਰ ਜਿਹੜੇ ਕਈ ਪਰਿਵਾਰ ਨੇ ਜਿਨ੍ਹਾਂ ਦੀਆਂ ਕੱਚਾ ਛੱਤਾਂ ਕੱਚੀਆਂ ਨੇ, ਕਈਆਂ ਦੇ ਘਰਾਂ 'ਚ ਬਾਥਰੂਮ ਨਹੀਂ ਗਏ, ਬਹੁਤ ਕੰਮ ਹੋਣ ਵਾਲੇ ਨੇ। ਮੈਂ ਵਚਨ ਦਿੰਦਾ ਤਿੰਨਾਂ ਸਾਲਾਂ ਦੇ ਵਿੱਚ, ਕਿਉਂਕਿ ਸਰਪੰਚ ਸਾਡੇ ਨਹੀਂ ਸਨ, ਸਰਪੰਚ ਸਰਪੰਚ ਸਾਡੇ ਨਹੀਂ ਸਨ, ਹੁਣ ਮਤੇ ਪਾਉਣ ਵਾਸਤੇ ਪ੍ਰਬੰਧਕ ਪਿੰਡਾਂ ਦੇ ਵਿੱਚ ਲੱਗ ਗਏ ਨੇ। ਤੁਹਾਡੇ ਕੰਮਾਂ ਦੀ ਮੈਂ ਕਮੀ ਨਹੀਂ ਆਉਣ ਦਊਂਗਾ, ਇਹ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ। ਮੈਨੂੰ ਮੈਨੂੰ ਐਮਐਲਏ ਦੀਆਂ ਸਤਾਈ ਦੀਆਂ ਵੋਟਾਂ ਤੁਸੀਂ ਤਾਂ ਪਾਉਣੀਆਂ, ਮੈਨੂੰ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਤੁਸੀਂ ਤਾਂ ਪਾਉਣੀਆਂ ਨੇ ਜੇ ਤੁਹਾਡੀਆਂ ਛੱਤਾਂ, ਘਰਾਂ 'ਚ ਬਾਥਰੂਮ, ਅੱਡਿਆਂ 'ਚ ਸਾਫ਼ ਸਫਾਈ, ਪਿੰਡ 'ਚ ਸੀਵਰੇਜ, ਜਿਹੜੇ ਵੀ ਤੁਹਾਡੇ ਡਿਵੈਲਪਮੈਂਟ ਦੇ ਕੰਮ ਹੋਣ ਵਾਲੇ ਨੇ, ਮੈਂ ਕੰਮ ਕਰੂੰਗਾ।
ਗੁਲਦਸਤਾ ਉੱਥੇ ਗੁਲਦਸਤਾ।
ਤੇ ਜਿਹੜੇ ਪੜ੍ਹੇ ਲਿਖੇ ਬੱਚੇ ਨੇ, ਉਹ ਆਪਣਾ ਮੈਨੂੰ ਰਿਜ਼ਿਊਮ ਬਣਾ ਕੇ ਦਿਓ। ਕਿਉਂ? ਕਿਉਂਕਿ ਜਿਹੜੀ ਗੰਨਾ ਮਿਲ ਹੈ ਉਹ ਚਾਰ ਗੁਣਾ ਵੱਡੀ ਕਰਤੀ ਹੈ। ਉਹ ਜਿਹੜੀ ਕਰੀਏ ਕਿ ਬਾਗਰ ਵੇਰਕਾ ਫੈਕਟਰੀ ਆਪਣੀ ਵੀ ਚਾਰ ਗੁਣਾ ਵੱਡੀ ਕਰਤੀ ਹੈ, ਉੱਥੇ ਵੀ ਬੱਚੇ ਰੱਖਣੇ ਨੇ। ਹੋਰ ਵੀ ਪ੍ਰੋਜੈਕਟ, ਸੀਐਮ ਸਾਹਿਬ ਦੀ ਮੀਟਿੰਗ ਹੋਈ ਹੈ, ਹੋਰ ਵੀ ਸਾਡੇ ਭਰਾਵਾਂ ਵਾਸਤੇ ਆਪਣੇ ਪੰਜਾਬ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਵੱਡੇ ਵੱਡੀਆਂ ਫੈਕਟਰੀਆਂ ਲੱਗਣਗੀਆਂ, ਜਿਨ੍ਹਾਂ ਦੇ ਵਿੱਚ ਸਾਡੇ ਭਰਾ ਜਿਹੜੇ ਪੜ੍ਹੇ ਲਿਖੇ ਭਰਾ, ਉਹ ਚੰਗੀ ਤਨਖਾਹ ਲੈਣਗੇ। ਜਿਹੜੇ ਜਿਹੜੇ ਲੈਵਲ ਦਾ ਕੰਮ ਹੋਊਗਾ, ਉਸੇ ਲੈਵਲ ਦੀ ਬੱਚਿਆਂ ਨੂੰ ਤਨਖਾਹ ਮਿਲੂਗੀ। ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਤੁਸੀਂ ਘਬਰਾਓ ਨਾ, ਘਬਰਾਉਣ ਦੀ ਲੋੜ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ ਹੈ। ਅਸੀਂ ਤੁਹਾਡੇ ਨਾਲ ਹੈ, ਅਸੀਂ ਤੁਹਾਡੇ ਨਾਲ ਹੈ, ਸਰਕਾਰ ਤੁਹਾਡੇ ਨਾਲ ਹੈ, ਸਰਦਾਰ ਭਗਵੰਤ ਸਿੰਘ ਤੁਹਾਡੇ ਨਾਲ ਨੇ।